ਕਿਸਾਨਾਂ ਦੀਆਂ ਮੁਸੀਬਤਾਂ ਘਟਣ ਦਾ ਨਾਮ ਨਹੀਂ ਲੈ ਰਹੀਆਂ। ਜਿੱਥੇ ਕਣਕ ਦੀ ਫਸਲ ਨੂੰ ਸੁੰਡੀ ਬਰਬਾਦ ਕਰ ਰਹੀ ਹੈ, ਉੱਥੇ ਹੁਣ ਆਲੂ ਦੀ ਫਸਲ ਨੂੰ ਵੀ ਇੱਕ ਨਾਮੁਰਾਦ ਬਿਮਾਰੀ ਪੈ ਗਈ ਹੈ। ਨਤੀਜਾ, ਸਮਰਾਲਾ ਹਲਕੇ ਵਿੱਚ ਕਿਸਾਨਾਂ ਦੀ ਤਿੰਨ ਹਜ਼ਾਰ ਏਕੜ ਵਿੱਚ ਆਲੂ ਦੀ ਫਸਲ ਖਰਾਬ ਹੋ ਗਈ ਹੈ। ਪਿੰਡ ਨੂਰਪੁਰ ਦੇ ਇੱਕ ਕਿਸਾਨ ਨੇ ਕਰੀਬ ਸੱਤਰ ਏਕੜ ਵਿੱਚ ਆਲੂ ਲਾਇਆ ਸੀ, ਪਰ ਬਿਮਾਰੀ ਨੇ ਸਭ ਬਰਬਾਦ ਕਰ ਦਿੱਤਾ ਹੈ।
ਤਕਰੀਬਨ ਅਸੀਂ ਸੱਠ ਸੱਤਰ ਏਕੜ ਲਾਇਆ ਹੋਇਆ ਸੀਗਾ ਜੀ।
ਤੇ ਕੀ ਪ੍ਰੋ- ਕੀ ਬਿਮਾਰੀ ਕਿਹੜੀ ਲੱਗੀ ਹੈ? ਕੁਛ ਲੱਗਿਆ ਪਤਾ?
ਇਹ ਬਲਾਈਟ ਆ ਜੀ, ਇਹ ਬਲਾਈਟ ਆ ਤੇ ਕਹਿ ਲਓ ਵੀ ਚਾਰ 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 ਦੇ ਸਪਰੇਅ, ਲਗਭਗ ਸਪਰੇਆਂ ਕਰਤੀਆਂ ਤੇ ਕੋਈ ਫਰਕ ਨਹੀਂ ਪਿਆ।
ਇਹ ਕਿ- ਇਹ ਕਿੰਨੇ ਕੁ ਦਿਨ ਦਾ ਆਲੂ ਹੋ ਗਿਆ ਸੀ?
ਤੇ ਇਹ ਹੋ ਗਿਆ ਸੀਗਾ ਜੀ ਪੰਤਾਲੀ ਪੰਤਾਲੀ ਦਿਨ ਦੇ ਆਸ-ਪਾਸ।
ਪਰ ਹੁਣ ਬਿਮਾਰੀ ਲੱਗਣ ਤੋਂ ਬਾਅਦ ਇਹ ਆਲੂ ਦੀ ਕੀ ਪੋਜੀਸ਼ਨ ਹੈ?
ਆਹ ਦੇਖ ਲਓ ਜੀ, ਤੁਹਾਡੇ ਸਾਹਮਣੇ ਹੀ ਆ, ਛੋਟੇ ਛੋਟੇ ਆਲੂ ਨੇ। ਇਹਨਾਂ ਨੂੰ ਨਾ ਇਹ ਮਾਰਕੀਟ 'ਚ ਮੰਡੀ ਵਿਕਣੇ ਨੇ, ਨਾ ਆਪਦਾ ਵਿਕਣੇ ਨੇ।
ਜਿਵੇਂ ਕਿ ਬੂਟੇ ਸਾਰੇ ਹੁਣ ਮਰ ਗਏ ਨੇ, ਬੂਟੇ ਸਾਰੇ ਖਰਾਬ ਹੋ ਚੁੱਕੇ ਨੇ, ਕੋਈ ਲੱਗਦਾ ਕੋਈ ਸਪਰੇਅ ਨਾਲ ਇਹ ਦੁਬਾਰਾ ਉੱਠ ਸਕਦੇ ਨੇ?
ਹਾਂਜੀ, ਨਹੀਂ, ਮੁਸ਼ਕਿਲ ਆ ਜੀ, ਹੁਣ ਤਾਂ ਮਰੇ ਦੇ ਮੂੰਹ 'ਚ ਪਾਣੀ ਪੈਣ ਵਾਲਾ ਕੰਮ ਆ ਜੀ।
ਤੇ ਫਿਰ ਹੁਣ ਕੀ ਕਰੋਗੇ ਇਸ ਇਹਨਾਂ ਖੇਤਾਂ ਦਾ ਜਿਹੜਾ ਤੁਸੀਂ?
ਸੋਚ ਰਹੇ ਆ ਜੀ, ਹੁਣ ਇਹ ਤਾਂ ਵਾਹੀ ਵਾਲੀ ਕੰਮ ਆ ਵੀ ਵਾਹੀ ਕਰ ਦਾਂਗੇ ਵਿੱਚ, ਹੋਰ ਕੀ ਆ।
ਤੇ ਕਿੰਨਾ ਕੁ ਨੁਕਸਾਨ ਹੋਇਆ ਪਰ ਏਕੜ ਦਾ?
ਟੋਟਲ ਲਾਸ ਆ ਜੀ, ਟੋਟਲ ਜੇ ਅੱਸੀ ਹਜ਼ਾਰ ਖਰਚਾ ਆਉਂਦਾ ਤਾਂ ਅੱਸੀ ਲਾਸ ਆ। ਆਹ ਉੱਪਰ ਜੀ ਇਹ ਵਾਹੀ ਦਾ ਖਰਚਾ ਅੱਡ ਪੈਣਾ, ਅਗਲੀ ਬਿਜਾਈ ਕਰਨੀ ਆ ਉਹਦਾ ਬੀਜ ਵਾਸਤੇ ਅੱਡ ਪ- ਖਰਚਾ ਆਉਣਾ।
ਠੇਕੇ ਤੇ ਲੈ ਕੇ ਵੀ ਕਰਦੇ?
ਠੇਕੇ ਤੇ ਹੀ ਹੈ ਜੀ ਇਹ।
ਜੀ ਬਿਮਾਰੀ ਬੜੀ ਨਾਮਰਾਦ ਬਿਮਾਰੀ ਹੈ ਇਹ। ਸਭ ਤੋਂ ਵੱਡੀ ਬਿਮਾਰੀ ਇਹ ਹੈ ਵੀ ਜੇ ਇੱਕ ਅੱਧਾ ਖੇਤ ਪੈ ਜੇ ਤਾਂ ਬਰਦਾਸ਼ਤ ਹੋ ਜਾਂਦਾ ਹੈ। ਇਹ ਤਾਂ ਹੁਣ ਸਾਰੇ ਇਲਾਕੇ 'ਚ ਫੈਲ ਗਈ ਹੈ। ਇਹ ਇਹਨੂੰ ਅਸੀਂ ਲੇਟ ਬਲਾਈਟ ਕਹਿੰਦੇ ਹਾਂ। ਲੇਟ ਬਲਾਈਟ ਤੋਂ ਭਾਵ ਇਹ ਲੇਟ ਆਲੂ ਉਦੋਂ ਪੈਂਦੇ ਜਦੋਂ ਆਲੂ ਦਾ ਥੱਲੇ ਬਣਨਾ ਸ਼ੁਰੂ ਹੋ ਜਾਂਦਾ ਹੈ। ਤੇ ਇਹ ਬਹੁਤ ਵੱਡਾ ਹੈਵੀ ਲਾਸ ਕਿਸਾਨ ਦਾ ਕਰਦੀ ਹੈ, ਬੂਟੇ ਸੁੱਕ ਕੇ ਖਤਮ ਹੋ ਜਾਂਦੇ ਨੇ। ਕਿਸੇ ਦਵਾਈ ਦੇ ਤੇ ਅਸਰ ਨਹੀਂ ਹੋਇਆ, ਬੜੀਆਂ ਸਪਰੇਆਂ ਕੀਤੀਆਂ ਨੇ, ਕਿਉਂਕਿ ਮੇਰਾ ਖਿਆਲ ਹੈ ਵੀ ਸਭ ਤੋਂ ਮਹਿੰਗੀ ਫਸਲ ਆਲੂਆਂ ਦੀ ਹੈ। ਇਹਦੇ ਉੱਤੇ ਤਕਰੀਬਨ ਅੱਸੀ ਨੱਬੇ ਹਜ਼ਾਰ ਰੁਪਏ ਪਰ ਏਕੜ ਖਰਚਾ ਆਉਂਦਾ ਸਾਡਾ, ਇਨਕਲੂਡ ਲੀਜ ਐਂਡ ਸੀਡ। ਤੇ ਪਰ ਹੁਣ ਸਾਨੂੰ ਇਹ ਲੱਗਦਾ ਵੀ ਸਾਡੇ ਦਸ ਹਜ਼ਾਰ ਵੀ ਵੱਟ ਨਹੀਂ ਹੋਣਾ ਇਹਦਾ। ਪਹਿਲੀ ਗੱਲ ਤਾਂ ਪੱਟਣ ਨੂੰ ਤਿਆਰ ਨਹੀਂ ਕੋਈ ਲੇਬਰ, ਬਿਲਕੁਲ ਹੱਥ ਲਾਉਣ ਨੂੰ ਤਿਆਰ ਨਹੀਂ ਹੋ ਕਿ ਸਾਡੇ ਤੇ ਜੀ ਅਸੀਂ ਬੋਰੀਆਂ ਹਿਸਾਬ ਨਾਲ ਆਲੂ ਪੱਟਦੇ ਹਾਂ, ਪੈਂਤੀ ਛੱਤੀ ਰੁਪਏ ਕੱਟਾ ਲੈਂਦੇ ਹਾਂ, ਪੰਜਾਹ ਰੁਪਏ ਕਿਲੋ ਦਾ। ਸਾਡੀ ਦਿਹਾੜੀ ਨਹੀਂ ਬਣਦੀ ਇੱਥੇ, ਅਸੀਂ ਕੀ ਪੱਟਾਂਗੇ ਇਹਨੂੰ? ਤੇ
ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਬੀਜੀ ਨੂੰ ਫਸਲ ਨੂੰ, ਤੇ ਕਿੰਨੇ ਟਾਈਮ 'ਚ ਤਿਆਰ ਹੋਈ?
ਦੇਖੋ ਜੀ, ਆਲੂ ਦੀ ਜਿਹੜੀ ਕੁੱਲ ਫਸਲ ਹੈ ਇਹ ਅੱਸੀ ਨੱਬੇ ਦਿਨ ਦੀ ਕ੍ਰੌਪ ਹੈ, ਜਿਹਦੇ ਵਿੱਚੋਂ ਦਸ ਤੋਂ ਲੈ ਕੇ ਪੰਦਰਾਂ ਦਿਨ ਤੱਕ ਜੰਮਣ ਨੂੰ ਲੈ ਲੈਂਦਾ ਹੈ। ਬਾਕੀ ਦਿਨ ਰਹਿ ਗਏ ਤੁਹਾਡੇ ਕੋਲ ਪੈਂਹਠ। ਪੈਂਹਠ ਦਿਨ ਦੇ ਵਿੱਚੋਂ ਪੈਂਤੀ ਤੀਹ ਪੈਂਤੀ ਦਿਨ ਤੋਂ ਬਾਅਦ ਟਿਊਬਰ ਸ਼ੁਰੂ ਹੁੰਦਾ ਜਿਹਦਾ ਆਲੂ ਬਣਨਾ ਹੁੰਦਾ ਹੈ। ਬਾਕੀ ਰਹਿ ਗਏ ਤੁਹਾਡੇ ਕੋਲ ਦਿਨ ਤੀਹ ਸਾਰੇ। ਤੀਹ ਦਿਨ ਦੇ ਵਿੱਚ ਇਹਨੇ ਪੂਰੀ ਦੇਣੀ ਹੁੰਦੀ ਹੈ, ਬਹੁਤ ਹੈਵੀ ਗਰੋਥ ਹੁੰਦੀ ਹੈ ਇਹਦੀ। ਪਰ ਅਫਸੋਸ ਇਸ ਗੱਲ ਦਾ ਹੈ ਕਿ ਇਹਨੂੰ ਬਿਮਾਰੀ ਉਸ ਟਾਈਮ ਪਈ ਹੈ ਜਦੋਂ ਇਹਦਾ ਟਿਊਬਰ ਬਲਕਿੰਗ ਦੀ ਸ਼ੁਰੂ ਹੋਇਆ ਸੀ ਹਾਲੇ, ਮਤਲਬ ਚਾਲੀ ਤੋਂ ਲੈ ਕੇ ਪਚਵੰਜਾ ਸੱਠ ਦਿਨ ਦੀ ਕ੍ਰੌਪ ਹੈ ਜਿਹੜੀ, ਉਹਦਾ ਸਭ ਤੋਂ ਵੱਧ ਨੁਕਸਾਨ ਹੋਇਆ। ਹੁਣ ਉਹ ਆਲੂ ਥੱਲੇ ਬੇਬੀ ਪੋਟੈਟੋ ਛੋਟੇ ਸਾਈਜ਼ ਦਾ, ਉਹ ਨਾ ਮਤਲਬ ਖਾਣ ਦੇ ਕਾਬਿਲ ਹੈ, ਨਾ ਉਹ ਪੱਟਣ ਯੋਗ ਹੈ, ਨਾ ਉਹਨੂੰ ਕੋਈ ਪ੍ਰੋਸੈਸਿੰਗ ਯੂਨਿਟ ਚੱਕਣ ਨੂੰ ਤਿਆਰ ਹੈ। ਮਾਰਕੀਟ ਦੇ ਵਿੱਚ ਤਾਂ ਵੈਸੇ ਹੀ ਨਹੀਂ ਵਿਕਦਾ ਉਹ, ਕਿਉਂਕਿ ਆਪਾਂ ਜਦੋਂ ਰੇਹੜੀ ਤੇ ਲੈਂਦੇ ਹਾਂ, ਆਪਾਂ ਮੋਟੇ ਮੋਟੇ ਆਲੂ ਚੱਕਦੇ ਹਾਂ, ਮੋਟਾ ਦਾ ਸਾਈਜ਼ ਤਾਂ ਬਣੀ ਨਹੀਂ ਇਸ ਵਾਰ। ਤੋਂ ਦੂਜਾ ਕਿਸਾਨ ਨੂੰ ਮਾਰੇ ਪਈ ਹੈ, ਮਾਰਕੀਟ ਕ੍ਰਸ਼ ਕਰ ਗਈ ਸਾਰੀ। ਮਾਰਕੀਟ ਪਿਛਲੇ ਸਾਲ ਨਾਲੋਂ ਤਕਰੀਬਨ ਪੱਚੀ ਰੁਪਏ ਕਿਲੋ ਜਿਹੜਾ ਆਲੂ ਕੰਪਨੀਆਂ ਖਰੀਦਦੀਆਂ ਸੀਗੀਆਂ, ਉਹ ਇਸ ਵਾਰ ਨੌ ਰੁਪਏ ਕਿਲੋ ਖਰੀਦ ਰਹੀਆਂ ਨੇ। ਜਿਹੜਾ ਆਲੂ ਮਾਰਕੀਟ 'ਚ ਖਾਣ ਵਾਲਾ ਬਾਰਾਂ ਚੌਦਾਂ ਰੁਪਏ ਕਿਲੋ ਵਿਕਦਾ ਸੀਗਾ, ਉਹ ਇਸ ਵਾਰ ਚਾਰ ਰੁਪਏ ਕਿਲੋ ਵਿਕ ਰਿਹਾ। ਤੋਂ ਹਰ ਪਾਸੇ ਕਿਸਾਨ ਨੂੰ ਮਾਰ ਪਈ ਹੈ।
ਇਸ ਤਰ੍ਹਾਂ ਮੈਨੂੰ
ਸਾਰੀ ਉਮਰ ਦਾ ਤਜਰਬਾ ਹੈ ਵੀ ਲੋਕੀ ਨਾ ਗੱਲਾਂ ਬੜੀਆਂ ਕਰਦੇ ਨੇ, ਜਦ ਕੁਝ ਪ੍ਰੈਕਟੀਕਲੀ ਕਿਸਾਨ ਨੂੰ ਰਾਹਤ ਦੇਣ ਦੀ ਗੱਲ ਹੁੰਦੀ ਹੈ ਫਿਰ ਉਹਨਾਂ ਦਾ ਰਵੱਈਆ ਹੋਰ ਹੁੰਦਾ ਅਤੇ ਨਹੀਂ ਸਲਾਹਾਂ ਬਹੁਤ ਦਿੰਦੇ ਨੇ। ਹੁਣ ਇਸ ਵੇਲੇ ਸਥਿਤੀ ਐਸੀ ਹੈ, ਕਿਤੇ ਤਾਂ ਸਰਕਾਰ ਕਹਿੰਦੀ ਸੀ ਜੀ ਪਰਾਲੀ ਤ ਵਿੱਚੇ ਦੱਬ ਕੇ ਉਹਦੇ 'ਤੇ ਕਣਕ ਬੀਜ ਦਿਓ, ਹੁਣ ਉੱਥੇ ਸੁੰਡੀ ਪੈ ਗਈ, ਲੋਕ ਕਣਕ ਵਾਹ ਰਹੇ ਨੇ, ਕੋਈ ਉਹਦਾ ਹੱਲ ਨਹੀਂ ਦੱਸਦਾ। ਕਿਤੇ ਆਲੂਆਂ ਨੂੰ ਹੁਣ ਇਸ ਵੇਲੇ ਫੰਗਸ ਪੈ ਗਈ ਔਰ ਇੰਨੀ ਸਪੀਡ ਨਾਲ ਵੱਧ ਰਹੀ ਹੈ, ਹੁਸ਼ਿਆਰਪੁਰ ਤੋਂ ਚੱਲ ਕੇ ਹਰਿਆਣੇ ਤੱਕ ਚਲੀ ਗਈ ਇਹ, ਔਰ ਵੱਡੀ ਪੱਧਰ 'ਤੇ ਨੁਕਸਾਨ ਹੋਇਆ। ਆਮ ਤੌਰ 'ਤੇ Punjab ਵਿੱਚ ਇੱਕ ਰਵਾਇਤ ਬਣ ਗਈ ਵੀ ਜਿਹੜੇ ਲੋਕ ਆਲੂ ਦੀ ਖੇਤੀ ਕਰਦੇ ਨੇ ਉਹ ਜ਼ਮੀਨਾਂ ਠੇਕੇ 'ਤੇ ਲੈ ਕੇ ਦੋ ਦੋ ਸੌ, ਤਿੰਨ ਤਿੰਨ ਸੌ ਏਕੜ ਦੀ ਖੇਤੀ ਕਰਦੇ ਨੇ। ਹੁਣ ਉਹ ਉਹਨਾਂ ਦਾ ਜਦੋਂ ਇਹ ਫਸਲ ਮਰ ਗਈ ਤਾਂ ਜਿੰਨਾ ਰਗੜਾ ਉਹਨਾਂ ਨੂੰ ਲੱਗਣਾ, ਹੁਣ ਕੋਈ ਉਹਨਾਂ ਦੇ ਨਾਲ ਖੜ੍ਹਨ ਨੂੰ ਤਿਆਰ ਨਹੀਂ। ਇੰਨਾ ਵੱਡਾ ਨੁਕਸਾਨ ਹੈ, ਤੁਸੀਂ ਘੱਟੋ ਘੱਟ ਨਹੀਂ ਤਾਂ ਪਝੱਤਰ ਅੱਸੀ ਹਜ਼ਾਰ ਰੁਪਏ ਪਰ ਏਕੜ ਦਾ ਨੁਕਸਾਨ ਹੈ, ਕੌਣ ਬੇਅਰ ਕਰੂਗਾ ਜੀ? ਫਿਰ ਅੱਜ ਫਾਰਮਰ ਸੁਸਾਈਡ 'ਤੇ ਸਰਕਾਰ ਬੋਲਦੀ ਨਹੀਂ। ਸੁਸਾਈਡ ਸਾਰੇ ਦੇਸ਼ ਵਿੱਚ ਹੋ ਰਹੀਆਂ, ਬਲਕਿ ਮਹਾਰਾਸ਼ਟਰ ਤਾਂ ਨੰਬਰ ਵਨ 'ਤੇ ਚਲਿਆ ਗਿਆ, ਜਿੱਥੇ ਰੋਜ਼ ਅੱਠ ਅੱਠ ਖੁਦਕੁਸ਼ੀਆਂ ਰੋਜ਼ ਹੁੰਦੀਆਂ ਨੇ, Punjab 'ਚ ਰੋਜ਼ ਹੁੰਦੀਆਂ ਨੇ। ਅਤੇ ਕਿਸਾਨ ਦੀ ਕੋਈ ਬਾਂਹ ਫੜਨ ਵਾਲਾ ਮੈਨੂੰ ਲੱਗਦਾ ਨਹੀਂ। ਔਰ ਮੈਂ ਤਾਂ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ ਹੈ ਇਸੇ ਸੰਬੰਧ 'ਚ ਆਲੂਆਂ ਦਾ ਅਤੇ ਸਬਜ਼ੀਆਂ ਦਾ। ਆਲੂ ਇੱਕ ਮਾਂ ਸਬਜ਼ੀ ਹੈ ਜਿਹੜੀ ਹਰ ਸਬਜ਼ੀ ਦੇ ਵਿੱਚ ਪੈਂਦਾ ਅਤੇ ਮੈਂ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ, ਕਾਪੀ ਭੇਜੀ ਹੈ ਪਿਊਸ਼ ਗੋਇਲ ਨੂੰ, ਜਿਹੜੇ ਫੂਡ ਮਿਨਿਸਟਰ ਨੇ, ਉਹਨਾਂ ਨੂੰ ਕਿਹਾ ਵੀ ਤੁਸੀਂ ਐਕਸਪੋਰਟ ਖੋਲ੍ਹ ਦਿਓ, ਘੱਟੋ ਘੱਟ ਇਹਦੇ ਨਾਲ ਥੋੜ੍ਹਾ ਰੇਟ ਉੱਚਾ ਜਾਏਗਾ, ਜਿਹੜਾ ਥੋੜ੍ਹਾ ਬਹੁਤਾ ਬਚ ਗਿਆ ਉਹਦੇ ਨਾਲ ਉਹਨਾਂ ਦਾ ਘਰ ਪੂਰਾ ਹੋ ਜਾਊਗਾ। ਅਤੇ ਜਿਸ ਤਰ੍ਹਾਂ ਤੁਸੀਂ ਐਕਸਪੋਰਟ ਬੈਨ ਕੀਤੀ ਹੋਈ ਹੈ, ਹਰ ਚੀਜ਼ ਦੀ ਜਿਹੜੀ ਸਰਪਲਸ ਪੈਦਾ ਹੋਊ ਉਹਦੀ ਐਕਸਪੋਰਟ ਬੈਨ ਕਰ ਦਿੰਦੇ ਨੇ। ਕਣਕ ਦੀ ਐਕਸਪੋਰਟ ਬੈਨ ਹੈ, ਚੀਨੀ ਦੀ ਐਕਸਪੋਰਟ ਬੈਨ ਹੈ, ਕਪਾਹ ਦੀ ਐਕਸਪੋਰਟ ਬੈਨ ਹੈ, ਸਬਜ਼ੀਆਂ ਦੀ ਵੀ ਐਕਸਪੋਰਟ ਬੈਨ ਹੈ। ਇਹ ਬੈਨ ਕਰਕੇ ਕੀ ਕਹਿਣਾ ਚਾਹੁੰਦੇ ਨੇ, ਕੀ ਸੰਦੇਸ਼ ਦੇਣਾ ਚਾਹੁੰਦੇ ਨੇ? ਅੱਜ ਆਲੂ ਦਾ ਰੇਟ ਜਿਹੜਾ ਟੇਬਲ ਵੈਰਾਈਟੀ ਹੈ ਉਹ ਚਾਰ ਤੋਂ ਛੇ ਰੁਪਈਏ ਹੈ, ਔਰ ਜਿਹੜੀ ਜਿਹੜਾ ਜਿਹੜਾ ਇਹਨਾਂ ਨੇ ਕੰਟਰੈਕਟ ਕੀਤਾ ਉਹ ਨੌ ਰੁਪਈਏ ਤੋਂ ਵੱਧ ਨਹੀਂ ਕੋਈ ਦਿੰਦਾ। ਇਹਦੇ ਨਾਲ ਕੀ ਲੜ ਜੁੜ ਜਾਣਗੇ ਕਿਸਾਨ ਦੇ?
ਪਰ ਰਾਜੇਵਾਲ ਸਾਹਿਬ, ਜਿਹੜੇ ਪਿਛਲੀ ਵਾਰ ਲਿੱਤੇ ਨੇ ਪੈ ਉਹ ਰੇਟ ਜਿਹੜੇ ਕੰਪਨੀਆਂ ਨੇ ਤੇਈ ਰੁਪਏ ਰੱਖੇ ਗਏ ਸੀਗੇ, ਚੌਵੀ ਰੁਪਏ ਵੀ ਵਿਕਿਆ। ਇਸ ਵਾਰ ਘਟਾਉਣ ਦਾ ਕਾਰਨ ਕੀ ਹੋ ਸਕਦਾ ਜੀ?
ਕਾਰਨ ਦੋ ਤਿੰਨ ਨੇ। ਇੱਕ ਤਾਂ ਇਹ ਹੈ ਵੀ ਜਦੋਂ ਨਾ ਇੱਕ ਸਾਲ ਕੋਈ ਫਸਲ ਚੰਗੀ ਲੱਗ ਜਾਵੇ, ਸਾਰੇ ਉਧਰ ਨੂੰ ਭੱਜ ਤੁਰਦੇ ਨੇ। ਇਸ ਵਾਰੀ ਏਰੀਆ ਅੰਡਰ ਪੋਟੈਟੋ ਬਹੁਤ ਜ਼ਿਆਦਾ ਵੱਧ ਗਿਆ, ਔਰ ਜਿਹੜੀ ਇਹ ਬਿਮਾਰੀ ਆ ਗਈ ਆਲੂ ਨੂੰ, ਉਹ ਇਕੱਲੀ ਆਲੂ ਨੂੰ ਨਹੀਂ ਤਬਾਹ ਕਰ ਰਹੀ। ਅੰਮ੍ਰਿਤਸਰ 'ਚ ਜਾ ਕੇ ਦੇਖੋ ਦੇਖੋ ਉੱਥੇ ਮਟਰ ਦੀ ਫਸਲ ਤਬਾਹ ਹੋ ਗਈ, ਗਾਜਰ ਦੀ ਫਸਲ ਤਬਾਹ ਹੋ ਗਈ, ਇਹ ਸਾਰੀਆਂ ਸਬਜ਼ੀਆਂ ਨੂੰ ਤਬਾਹ ਕਰ ਰਹੀ ਹੈ। ਔਰ ਸਾਰੀਆਂ ਸਬਜ਼ੀਆਂ ਦੇ ਰੇਟ ਇਹਦੇ ਨਾਲ ਆਲੂ ਨਾਲ ਜੁੜੇ ਆ। ਜਦੋਂ ਇਹਦਾ ਰੇਟ ਕ੍ਰੈਸ਼ ਕਰਦਾ, ਬਾਕੀ ਚੀਜ਼ਾਂ ਦੇ ਵੀ ਰੇਟ ਕ੍ਰੈਸ਼ ਕਰਦੇ ਨੇ। ਅੱਜ ਹਰ ਸਬਜ਼ੀ ਕਾਸ਼ਤ ਕਰਨ ਵਾਲਾ ਕਿਸਾਨ ਡੁੱਬਦਾ ਜਾ ਰਿਹਾ, ਔਰ ਜਿਹੜੇ ਸਾਨੂੰ ਸਲਾਹਾਂ ਦਿੰਦੇ ਸੀ ਡਾਈਵਰਸੀਫਿਕੇਸ਼ਨ ਵਾਲੇ, ਉਹਨਾਂ ਦਾ ਮੂੰਹ ਬੰਦ ਹੈ। ਸਰਕਾਰ ਨੂੰ ਮਦਦ 'ਤੇ ਆਉਣਾ ਚਾਹੀਦਾ ਆਪਣੇ ਕਿਸਾਨ ਦੇ, ਅਤੇ ਸਭ ਤੋਂ ਵੱਡਾ ਵਰਗ ਹੈ, ਜੇ ਇਹਦੀ ਮਦਦ ਨਹੀਂ ਕਰਨੀ ਤਾਂ ਹੋਰ ਕਿਹਦੀ ਕਰੋਗੇ? ਜਿਹੜਾ ਦੇਸ਼ ਲਈ ਅੰਨ ਪੈਦਾ ਕਰਕੇ ਦਿੰਦਾ, ਸਬਜ਼ੀ ਪੈਦਾ ਕਰਕੇ ਦਿੰਦਾ, ਦੁੱਧ ਪੈਦਾ ਕਰਕੇ ਦਿੰਦਾ, ਉਹਨੂੰ ਬਚਾਉਣਾ ਬਹੁਤ ਜ਼ਰੂਰੀ ਹੈ।